ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਖ਼ਤਾਂ ਦਾ ਸਿਲਸਿਲਾ ਸ਼ੁਰੂ ਕਰੀਏ?
ਹਾਂਜੀ, ਖ਼ਤਾਂ ਦਾ ਸਿਲਸਿਲਾ ਤਾਂ ਸ਼ੁਰੂ ਕਰ ਲੈਂਦੇ ਹਾਂ। ਇਸ ਤੋਂ ਪਹਿਲਾਂ ਇੱਕ ਦੁਖਦਾਈ ਖਬਰ ਤੁਹਾਨੂੰ ਯਾਦ ਹੋਣੀ ਹੈ।
ਕਿਹੜੀ?
25 ਸਾਲਾ ਟੈਨਿਸ ਖਿਡਾਰਨ ਰਾਧਿਕਾ ਵਾਲੀ, ਜਿਸ ਨੂੰ ਉਸਦੇ ਪਿਤਾ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ।
ਰਵਨੀਤ, ਇਹ ਦੁਖਦਾਈ ਖਬਰ ਤਾਂ ਕਿਹਨੂੰ ਭੁੱਲੀ ਹੋਣੀ ਹੈ? ਬਹੁਤ ਹੀ ਉਦਾਸ ਕਰ ਦੇਣ ਵਾਲੀ ਖਬਰ ਸੀ ਤੇ ਉਸ ਤੋਂ ਵੀ ਹੋਰ ਉਦਾਸ ਕਰ ਦੇਣ ਵਾਲੀ ਗੱਲ ਇਹ ਸੀ ਕਿ ਜਦੋਂ ਪੁਲਿਸ ਨੇ ਉਹਦੇ ਪਿਤਾ ਨੂੰ ਪੁੱਛਿਆ ਕਿ ਉਸਨੇ ਆਪਣੀ ਧੀ ਦਾ ਕਤਲ ਕਿਉਂ ਕੀਤਾ ਹੈ, ਤਾਂ ਉਸ ਦਾ ਕਹਿਣਾ ਸੀ ਕਿ ਲੋਕ ਉਹਨੂੰ ਇਹ ਮਿਹਣੇ ਮਾਰਦੇ ਸੀ ਕਿ ਉਹ ਆਪਣੀ ਧੀ ਦੀ ਕਮਾਈ ਖਾ ਰਿਹਾ, ਜਿਸ ਤੋਂ ਪਰੇਸ਼ਾਨ ਹੋ ਕੇ ਉਹਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ।
ਦਰਅਸਲ 2 ਕੁ ਸਾਲ ਪਹਿਲਾਂ ਰਾਧਿਕਾ ਨੂੰ ਮੋਢੇ ਤੇ ਸੱਟ ਲੱਗ ਗਈ ਸੀ ਤੇ ਉਸਨੇ ਟੈਨਿਸ ਮੁਕਾਬਲਿਆਂ 'ਚ ਭਾਗ ਲੈਣਾ ਛੱਡ ਦਿੱਤਾ ਸੀ, ਪਰ ਫਿਰ ਉਸਨੇ ਉੱਭਰਦੇ ਖਿਡਾਰੀਆਂ ਨੂੰ ਕੋਚਿੰਗ ਦੇਣੀ ਸ਼ੁਰੂ ਕਰ ਦਿੱਤੀ। ਇਸ ਤੋਂ ਇਲਾਵਾ ਉਸਨੇ ਇੱਕ ਮਿਊਜ਼ਿਕ ਵੀਡੀਓ 'ਚ ਵੀ ਕੰਮ ਕੀਤਾ ਸੀ।
ਉਹ ਖਿਡਾਰੀ ਨਹੀਂ ਸੀ, ਉਹ ਇੱਕ ਕਲਾਕਾਰ ਵੀ ਸੀ। ਪਰ ਉਹਦੇ ਪਰਿਵਾਰ ਨੂੰ ਇਹ ਪਸੰਦ ਨਹੀਂ ਸੀ।
ਰਾਧਿਕਾ ਦੇ ਪਿਤਾ ਨੇ ਆਪਣੀ ਧੀ ਨੂੰ ਕਤਲ ਤਾਂ ਕਰ ਦਿੱਤਾ, ਪਰ ਫਿਰ ਉਸਨੇ ਕਿਹਾ ਕਿ ਮੈਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ ਤੇ ਇਸੇ ਘਟਨਾ ਨੂੰ ਆਧਾਰ ਬਣਾ ਕੇ ਚੰਡੀਗੜ੍ਹ ਤੋਂ ਇਕਬਾਲ ਸਿੰਘ ਬਰਾੜ ਨੇ ਸਾਨੂੰ ਖਤ ਲਿਖਿਆ ਹੈ। ਉਹਨਾਂ ਨੇ ਮਨੁੱਖੀ ਰਿਸ਼ਤਿਆਂ ਦੀ ਬਾਤ ਪਾਈ ਹੈ। ਉਹ ਲਿਖਦੇ ਨੇ ਕਿ ਅਜੋਕੇ ਸੰਸਾਰ ਵਿੱਚ ਮਨੁੱਖੀ ਰਿਸ਼ਤਿਆਂ ਦੀ ਤੰਦ ਭਾਵੇਂ ਢਿੱਲੀ ਪੈਂਦੀ ਜਾ ਰਹੀ ਹੈ, ਪਰ ਤਸੱਲੀ ਇਸ ਗੱਲ ਦੀ ਹੈ ਕਿ ਕੁਝ ਲੋਕਾਂ ਨੇ ਇਸ ਤੰਦ ਨੂੰ ਹੋਰ ਪੀਡਾ ਕੀਤਾ ਹੈ।
ਇਕਬਾਲ ਸਿੰਘ ਹੋਰਾਂ ਨੇ ਦੱਸਿਆ ਕਿ ਅਸਲ ਵਿੱਚ ਜਿਸ ਕੁੜੀ ਦੀ ਗੱਲ ਕਰ ਰਹੇ ਨੇ ਨਾ ਉਹ, ਕਿ ਉਹਨੂੰ ਅਪਣਾ ਕੇ ਉਹਦਾ ਵਿਆਹ ਕੀਤਾ, ਉਹਦੇ ਬਾਰੇ ਦੱਸਦੇ ਨੇ ਕਿ ਇੱਕ ਦਿਨ ਉਹਨਾਂ ਦੇ ਉਸ ਦੋਸਤ ਦਾ ਉਹਨਾਂ ਨੂੰ ਫੋਨ ਆਇਆ। ਉਹ ਬਚਪਨ ਦੇ ਦੋਸਤ ਸੀ ਦੋਵੇਂ ਜਣੇ। ਉਹਨਾਂ ਨੇ ਦੱਸਿਆ ਕਿ ਉਹ ਬੱਚੀ ਹੁਣ ਵਿਆਹੁਣ ਜੋਗੀ ਹੋ ਗਈ ਹੈ ਤੇ ਉਹਨਾਂ ਨੇ ਉਹਦਾ ਵਿਆਹ ਧਰਨਾ ਹੈ। ਤੇ ਉਹ ਪੁੱਛਣ ਲੱਗੇ ਵੀ ਕਿਹੜੀ ਤਰੀਕ ਤੁਹਾਨੂੰ ਠੀਕ ਬੈਠਦੀ ਹੈ, ਸੂਤ ਬੈਠਦੀ ਹੈ। ਜੋ ਵੀ ਸੀ ਉਹਨਾਂ ਨੇ ਤਰੀਕ ਦੱਸੀ ਤੇ ਕੁੜੀ ਦਾ ਜੀ ਵਿਆਹ ਪੱਕਾ ਕਰਤਾ ਉਹਨਾਂ ਨੇ। ਤੇ ਉਹਨਾਂ ਨੇ ਦੱਸਿਆ, ਉਹਨਾਂ ਦੇ ਦੋਸਤ ਨੇ, ਕਹਿੰਦੇ ਵੀ ਮੈਂ ਸਾਰੇ ਪਿੰਡ ਨੂੰ ਸੱਦਾ ਦੇਣਾ, ਸਾਰੀ ਸਾਕ ਸਕੀਰੀ ਨੂੰ ਸੱਦਣਾ ਹੈ ਨਾ, ਤੇ ਘਰ ਦੇ ਵਿੱਚ ਹੀ ਵਿਆਹ ਕਰਨਾ। ਤੇ ਉਹ ਕਹਿੰਦੇ ਵੀ ਅਸੀਂ ਮਿੱਥੇ ਦਿਨ ਸਾਰਾ ਪਰਿਵਾਰ ਵਿਆਹ 'ਚ ਪਹੁੰਚ ਗਿਆ ਤੇ ਉਹਨਾਂ ਦੇ ਘਰ 'ਚ ਵਿਆਹ ਵਾਲੀਆਂ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ।
ਇਕਬਾਲ ਸਿੰਘ ਹੋਰੀਂ ਕਹਿੰਦੇ ਨੇ ਕਿ ਉਹਨਾਂ ਦੇ ਦੋਸਤ ਦੇ ਪਰਿਵਾਰ ਨੇ 2.5 ਮਹੀਨਿਆਂ ਦੀ ਗੁੱਡੀ ਨੂੰ ਅਪਣਾਇਆ ਸੀ।
ਤੇ ਉਹਨੂੰ ਹੋਰ ਕੰਮਾਂ ਦੇ ਨਾਲ-ਨਾਲ ਸਿਲਾਈ ਕਢਾਈ ਵੀ ਸਿਖਾਈ।
ਬਿਲਕੁਲ, ਉਹਨਾਂ ਨੇ ਉਹਨੂੰ ਪੈਰੀਂ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ। ਕਹਿੰਦੇ ਪਿੰਡ ਦੇ ਵਿੱਚ ਹੀ ਉਹ ਸਭ ਦੇ ਕੱਪੜੇ ਸਿਉਂਦੀ ਸੀਗੀ ਤੇ ਇੱਕ ਤਰੀਕੇ ਆਰਥਿਕ ਤੌਰ ਤੇ ਜਿਹੜੀ ਆਤਮ ਨਿਰਭਰ ਹੋ ਗਈ ਸੀਗੀ।
ਗੁੱਡੀ ਦੇ ਵਿਆਹ ਵਾਲੇ ਦਿਨ ਪੂਰਾ ਪਿੰਡ ਢੁਕਿਆ ਹੋਇਆ ਸੀ, ਸਾਰੇ ਰਿਸ਼ਤੇਦਾਰ ਆਏ ਹੋਏ ਸੀ ਤੇ ਵਿਦਾਈ ਵੇਲੇ ਉਹਦੀਆਂ ਅੱਖਾਂ ਦੇ ਵਿੱਚ ਵਿਆਹ ਦਾ ਚਾਅ ਵੀ ਸੀ ਤੇ ਮਾਪਿਆਂ ਤੋਂ ਵਿਛੜਨ ਦਾ ਦੁੱਖ ਵੀ ਸੀ।
ਗੁੱਡੀ ਦੇ ਲਈ ਤਾਂ ਉਹੀ ਪਰਿਵਾਰ ਉਹਦਾ ਅਸਲੀ ਪਰਿਵਾਰ ਸੀ ਨਾ।
ਜੀ।
ਅਸਲ 'ਚ ਇਹ ਜਿਹੜੀ ਕਹਾਣੀ ਹੈ, ਇੱਕ ਤਰੀਕੇ ਰਿਸ਼ਤਿਆਂ ਦੀ ਖੂਬਸੂਰਤੀ ਦੀ ਗੱਲ ਕਰਦੀ ਹੈ, ਗੁੱਡੀ ਦੇ ਲਈ ਖੂਬਸੂਰਤ ਰਿਸ਼ਤਿਆਂ ਦੇ ਅਹਿਸਾਸ ਦੀ ਗੱਲ ਕਰਦੀ ਹੈ।
ਹਾਂਜੀ, ਤੇ ਸੱਚੀ ਘਟਨਾ ਹੈ ਇਹ।
ਤੇ ਨਾਲ ਤਿੜਕੇ ਹੋਏ ਰਿਸ਼ਤੇ, ਜਿਹੜੀ ਆਪਾਂ ਪਹਿਲੀ ਘਟਨਾ ਦੱਸੀ ਹੈ, ਉਹ ਤਿੜਕੇ ਹੋਏ ਰਿਸ਼ਤਿਆਂ ਦੀ ਗੱਲ ਹੈ।
ਜੀ ਬਿਲਕੁਲ, ਕਿਥੇ ਤਾਂ ਇੱਕ ਬਾਪ ਨੇ ਆਪਣੀ ਸਕੀ ਧੀ ਨੂੰ ਮੌਤ ਦੇ ਘਾਟ ਉਤਾਰਤਾ ਤੇ ਕਿਸੇ ਦੂਸਰੇ ਬਾਪ ਨੇ ਕਿਸੇ ਯਤੀਮ ਕੁੜੀ ਬਿਲਕੁਲ।
ਬੱਚੀ ਨੂੰ ਅਪਣਾ ਕੇ ਉਹਨੂੰ ਆਪਣੀ ਧੀ ਵਾਂਗੂ ਉਹਦੇ ਸਾਰੇ ਜਿਹੜੇ ਫਰਜ਼ ਸੀਗੇ ਉਹਦੇ ਨੇਪਰੇ ਚਾੜ੍ਹੇ।
ਜੀ ਬਿਲਕੁਲ, ਤੇ ਜਿਹੜੀ ਅਗਲੀ ਚਿੱਠੀ ਹੈ ਉਹ ਵੀ ਰਿਸ਼ਤਿਆਂ ਦੀ ਬਾਤ ਹੀ ਪਾਉਂਦੀ ਹੈ, ਪਰ ਥੋੜ੍ਹੇ ਜਿਹੇ ਵੱਖਰੇ ਤਰੀਕੇ ਨਾਲ।
ਜੀ। ਜੀ। ਜੀ ਜੀ।
ਪਟਿਆਲਾ ਤੋਂ ਗੁਰਚਰਨ ਗੁਣੀਕੇ ਨੂੰ ਦਰਸ਼ਨ ਸਿੰਘ ਆਸ਼ਟ ਦਾ ਲੇਖ ਆਪਣੇ ਖੂਨ ਦੀ ਆਵਾਜ਼ ਬਹੁਤ ਪਸੰਦ ਆਇਆ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਇਹ ਰਚਨਾ ਵੀ ਜਿਹੜੀ ਹੈ ਮਨੁੱਖੀ ਰਿਸ਼ਤਿਆਂ ਦੀ ਬਾਤ ਪਾਉਂਦੀ ਹੈ, ਹੈ ਨਾ? ਉਹ ਕਹਿੰਦੇ ਨੇ ਵੀ ਕਈ ਵਾਰੀ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਆਪਸੀ ਗਲਤਫਹਿਮੀਆਂ ਕਰਕੇ, ਛੋਟੀਆਂ-ਛੋਟੀਆਂ ਗਲਤਫਹਿਮੀਆਂ ਕਰਕੇ ਰੋਸੇ, ਗਿਲੇ ਸ਼ਿਕਵੇ ਤੇ ਨਾਰਾਜ਼ਗੀ ਪੈਦਾ ਹੋ ਜਾਂਦੀ ਹੈ।
ਹਾਂਜੀ, ਤੇ ਬੰਦੇ ਦੂਰੋਂ ਦੂਰੇ ਹੋ ਜਾਂਦੇ ਨੇ। ਜਿਵੇਂ ਦਰਸ਼ਨ ਸਿੰਘ ਆਸ਼ਟ ਨੇ, ਜਿਨ੍ਹਾਂ ਦੀ ਇਹ ਰਚਨਾ ਬਾਰੇ ਗੱਲ ਹੈ, ਉਹਨਾਂ ਦੇ ਪਿਤਾ ਜੀ ਤੇ ਤਾਇਆ ਜੀ ਦੋਨੇ ਜ਼ਰਗਰ ਸੀ।
ਹੂੰ ਹੂੰ ਜੀ। ਅੱਛਾ, ਜ਼ਰਗਰ ਦੀ ਮੈਂ ਦੱਸਦੀ ਹਾਂ, ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜ਼ਰਗਰ ਦਾ ਮਤਲਬ ਹੈ ਜਿਹੜੇ ਸੋਨੇ ਤੇ ਚਾਂਦੀ ਦੇ ਗਹਿਣੇ ਬਣਾਉਂਦੇ, ਉਹਨਾਂ ਨੂੰ ਜ਼ਰਗਰ ਕਿਹਾ ਜਾਂਦਾ ਹੈ।
ਜੀ ਬਿਲਕੁਲ, ਹਾਂਜੀ, ਤੇ ਪਹਿਲਾਂ ਤਾਂ ਉਹਨਾਂ ਦਾ ਕੰਮ ਇਕੱਠਾ ਸੀ, ਫਿਰ ਉਹਨਾਂ ਨੇ ਅੱਡੋ ਅੱਡ ਪਿੰਡਾਂ 'ਚ, ਥੋੜੇ ਨੇੜੇ ਨੇੜੇ ਵਾਲੇ ਪਿੰਡਾਂ ਦੇ ਵਿੱਚ ਦੋਨਾਂ ਨੇ ਆਪੋ ਆਪਣਾ ਕੰਮ ਕਰ ਲਿਆ ਤੇ ਗਾਹਕਾਂ ਦੇ ਕਰਕੇ ਥੋੜਾ ਬੋਲ ਬੁਲਾਰਾ ਵੀ ਹੋ ਜਾਂਦਾ ਸੀ ਤੇ ਬੋਲ ਬੁਲਾਰਾ ਇੱਕ ਵਾਰ ਇੰਨਾ ਵੱਧ ਗਿਆ ਕਿ ਉਹਨਾਂ ਨੇ
ਜੀ। ਪਰਿਵਾਰਾਂ ਦੀ ਮੈਂ ਕਿਹਾ ਬੋਲਚਾਲ ਬੰਦ ਹੋ ਗਈ।
ਜੀ ਹਾਂਜੀ, ਪਰਿਵਾਰਾਂ ਦੀ ਬੋਲਚਾਲ ਬੰਦ ਹੋ ਗਈ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਵੀ ਕਿਹਾ, ਤਾਇਆ ਜੀ ਨੇ, ਲੇਖਕ ਦੇ ਤਾਇਆ ਜੀ ਨੇ, ਸ਼ਮਸ਼ੇਰ ਨਾਂ ਸੀ ਉਹਦਾ ਮੁੰਡੇ ਦਾ, ਜੋ ਉਹਨਾਂ ਦੇ ਨਾਲ ਦੁਕਾਨ ਤੇ ਬੈਠਦਾ ਸੀ, ਕਿ ਖਬਰਦਾਰ ਜੇ ਤੂੰ ਕਦੇ ਆਪਣੇ ਚਾਚੇ ਦੇ ਸਾਰੇ ਪਰਿਵਾਰ ਨਾਲ ਬੋਲਿਆ ਵੀ ਤਾਂ।
ਹੂੰ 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 ਦੇਖੋ ਕਿੰਨੀ ਛੋਟੀ ਛੋਟੀਆਂ ਗੱਲਾਂ ਤੋਂ ਕਿੰਨੇ ਗਿਲੇ ਸ਼ਿਕਵੇ ਕਿ ਤੁਸੀਂ ਬੱਚਿਆਂ ਨੂੰ ਵੀ ਇੱਕ ਦੂਜੇ ਨਾਲ ਬੋਲਣ ਤੋਂ ਮਨਾ ਕਰਦੇ ਹੋ, ਹੈ ਨਾ?
ਜੀ
ਅਸਲ ਦੇ ਵਿੱਚ ਇਹ ਸ਼ਰੀਕੇਬਾਜ਼ੀ ਕਹਿ ਲਓ ਜਾਂ ਕਿੱਤੇ ਨੂੰ ਲੈ ਕੇ ਇੱਕ ਦੂਜੇ ਨਾਲ ਸਾੜਾ, ਈਰਖਾ, ਇਹ ਇਹਦੇ ਪਿੱਛੇ ਹੈਗੀ ਹੈ।
ਹਾਂਜੀ, ਪਰ ਫਿਰ ਵੀ ਜੋ ਮਰਜ਼ੀ ਹੋ ਜਾਏ ਖੂਨ ਦੇ ਰਿਸ਼ਤੇ ਟੁੱਟਦੇ ਨਹੀਂ।
ਬਿਲਕੁਲ, ਇਹੀ ਅੱਗੇ ਉਹ ਦੱਸਦੇ ਨੇ ਕਿ ਅੱਗੇ ਕਿਵੇਂ ਘਟਨਾਕ੍ਰਮ ਵਾਪਰਿਆ।
ਹਾਂਜੀ, ਕਿਉਂਕਿ ਤੀਆਂ ਦੇ ਦਿਨ ਸੀ ਉਹ ਕਹਿੰਦੇ, ਤੇ ਅਸੀਂ ਛੋਟੇ ਭੈਣ ਭਰਾ ਗਏ ਹੋਏ ਸੀ ਤੀਆਂ ਦੇਖਣ, ਲੇਖਕ ਦੱਸ ਰਹੇ ਨੇ।
ਜੀ। ਲੇਖਕ ਦੱਸ ਰਹੇ ਨੇ। ਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਦਾ ਇੱਕ ਭਰਾ ਭੱਜਿਆ ਭੱਜਿਆ ਆਇਆ ਕਿ ਘਰ ਦੀ ਛੱਤ ਡਿੱਗ ਪਈ ਤੇ ਸਾਰੇ ਤੁਸੀਂ ਵਾਪਸ ਆ ਜਾਓ।
ਹੂੰ ਹੂੰ
ਚਲੋ ਸਾਰੇ ਵਾਪਸ ਪਹੁੰਚੇ ਜਦੋਂ, ਤਾਂ ਕੀ ਦੇਖਦੇ ਨੇ ਕਿ ਪਿੰਡ ਵਾਲੇ ਸਾਰੇ ਰਲ ਮਿਲ ਕੇ ਤੇ ਵਿੱਚੇ ਉਹਨਾਂ ਦੇ ਤਾਏ ਦਾ ਮੁੰਡਾ,
ਜਿਹਨੂੰ ਮਨਾ ਕੀਤਾ ਸੀ ਉਹਨਾਂ ਨੇ ਕਿ ਬੋਲਣਾ ਨਹੀਂ ਪਰਿਵਾਰ ਦੇ ਨਾਲ, ਸ਼ਮਸ਼ੇਰ।
ਤੇ ਉਹ ਵੀ ਲੱਗਿਆ ਹੋਇਆ ਸੀ ਮਲਬਾ ਹਟਾਉਣ ਤਾਂ ਕਿ ਉਹਨਾਂ ਨੂੰ ਕੱਢਿਆ ਜਾ ਸਕੇ। ਤੇ ਜਦੋਂ ਕਹੀਆਂ ਚੱਲ ਰਹੀਆਂ ਸੀ ਤੇ ਉਹ ਜਿਹੜਾ ਸ਼ਮਸ਼ੇਰ ਸੀ ਨਾ, ਕਾਫੀ ਤਕੜਾ ਸੀ, ਤੇ ਉਹਨੇ ਕੀ ਕੀਤਾ ਜੀ, ਸ਼ਤੀਰ ਚੁੱਕਿਆ, ਚੁੱਕ ਕੇ ਪਾਸੇ ਕਰਤਾ। ਫਿਰ ਉਹਨੇ ਦੇਖਿਆ ਕਿ ਜਦ ਕਿ ਉਹਦੀ ਚਾਚੀ ਤੇ ਜਿਹੜਾ ਭਾਣਜਾ ਨੇ, ਦੋਨੇ ਬੇਸੁੱਧ ਪਏ ਨੇ, ਥੋੜ੍ਹੀ ਥੋੜ੍ਹੀ ਅੱਖ ਪੱਟੀ ਉਹਨਾਂ ਨੇ।
ਹੂੰ ਹੂੰ
ਤੇ ਉਹਨੇ ਕਿਹਾ, ਕੋਈ ਕਹੀ ਨਾ ਚਲਾਇਓ, ਇਹ ਦੋਨੇ ਜਿਉਂਦੇ ਨੇ। ਤਾਂ ਉਹਨੇ ਕੀ ਕੀਤਾ ਜੀ, ਉਹਨੇ ਬੜਾ ਫੁਰਤੀ ਦੇ ਨਾਲ ਆਪਣੀ ਚਾਚੀ ਨੂੰ ਵੀ ਕੱਢਿਆ ਤੇ ਭਾਣਜੇ ਨੂੰ ਵੀ ਕੱਢਿਆ।
ਤੇ ਜਦੋਂ ਉਹਨੇ ਕੀਤਾ ਨਾ, ਉਹਨਾਂ ਨੂੰ ਬਾਹਰ ਕੱਢਿਆ ਤੇ ਫਿਰ ਤੁਸੀਂ ਕਹਿ ਲਓ ਨਾ, ਪਰਿਵਾਰ ਤਾਂ ਪਰਿਵਾਰ ਹੀ ਹੈ ਨਾ, ਚਾਹੇ ਬੋਲਦੇ ਸੀ ਜਾਂ ਨਾ ਬੋਲਦੇ ਸੀ, ਇੱਕੋ ਪਰਿਵਾਰ ਦੇ ਸੀ ਸਾਰੇ ਜਣੇ।
ਜੀ,
ਤੇ ਉਹ ਨਾ ਜਦੋਂ ਉਹਨਾਂ ਨੂੰ ਬਚਾਇਆ ਤੇ ਉਹ ਮਤਲਬ ਰੋ ਪਿਆ ਇੱਕ ਵਾਰੀ। ਤੇ ਉਹ ਸੀ ਕਿ ਉਸ ਘਟਨਾ ਤੋਂ ਬਾਅਦ ਜਿਹੜਾ ਸਾਰਾ ਪਰਿਵਾਰ ਦੇ ਵਿੱਚ ਫੇਰ ਉਹੀ ਤਰ੍ਹਾਂ ਸਾਂਝ ਪੈ ਗਈ। ਇਹਦੇ ਤੋਂ ਸਾਨੂੰ ਲੱਗਦਾ ਇੱਦਾਂ ਕਿ ਅਸੀਂ ਵੀ ਆਪਣੇ ਪਰਿਵਾਰਾਂ 'ਚ ਦੇਖਦੇ ਹਾਂ, ਕਈ ਵਾਰ ਛੋਟੀ ਛੋਟੀ ਗੱਲ ਤੇ ਅਸੀਂ ਗੁੱਸੇ ਹੋ ਜਾਂਦੇ ਹਾਂ ਹੈ ਨਾ?
ਜੀ,
ਅਸੀਂ ਮਤਲਬ ਬੋਲਦੇ ਨਹੀਂ ਇੱਕ ਦੂਜੇ ਦੇ ਨਾਲ, ਮਤਲਬ ਹੁਣ ਅਸੀਂ ਕਿਸੇ ਦੇ ਵਿਆਹ 'ਚ ਨਹੀਂ ਜਾਣਾ ਜੀ, ਅਸੀਂ ਨਹੀਂ ਜਾਣਾ, ਅਸੀਂ ਉਹਦੇ ਨਾਲ ਬੋਲਦੇ ਨਹੀਂ। ਉਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਨੇ ਨਾ ਜ਼ਿੰਦਗੀ ਦੇ ਵਿੱਚ, ਇਹਨਾਂ ਦਾ ਕੋਈ ਮਤਲਬ ਨਹੀਂ ਹੈ।
ਹਾਂਜੀ, ਪਰ ਦੇਖੋ ਰਿਸ਼ਤਿਆਂ ਦੇ ਰੰਗ ਨੇ, ਵੱਖੋ ਵੱਖਰੇ ਰੰਗ।
ਵੱਖੋ ਵੱਖਰੇ ਰੰਗ ਨੇ, ਉਹ ਸਾੜਾ, ਈਰਖਾ, ਕੀਨਾ ਸਾਰਾ ਕੁਝ ਹੈ, ਬਟ ਸੁਨੇਹਾ ਇਹ ਮਿਲਦਾ ਨਾ, ਮਤਲਬ ਰੋਸੇ ਇੱਕ ਦੂਜੇ ਨਾਲ ਨਹੀਂ ਰੱਖਣੇ ਚਾਹੀਦੇ।
ਜੀ ਬਿਲਕੁਲ।
ਹਾਂਜੀ, ਫਿਰ ਅਗਲੀ ਚਿੱਠੀ ਕਿਸ ਦੀ ਹੈ ਜੀ?
ਅਗਲੀ ਚਿੱਠੀ ਚਮਕੌਰ ਸਿੰਘ ਬਾਗੇਵਾਲੀਆ ਦੀ ਹੈ।
ਜੀ।
ਉਹਨਾਂ ਨੇ ਰਾਜਸਥਾਨ ਦੇ ਝਾਲਾਵਾੜ ਜ਼ਿਲ੍ਹੇ 'ਚ ਸਰਕਾਰੀ ਸਕੂਲ ਦੀ ਇਮਾਰਤ ਦਾ ਇੱਕ ਹਿੱਸਾ ਢਹਿ ਜਾਣ ਤੇ 7 ਬੱਚਿਆਂ ਦੀ ਜਾਨ ਚਲੀ ਜਾਣ ਬਾਰੇ ਦੁੱਖ ਪ੍ਰਗਟਾਇਆ।
ਨਹੀਂ, ਵਾਕਈ ਇਹ ਬਹੁਤ ਦੁਖਦਾਈ ਘਟਨਾ ਸੀ ਜਦੋਂ 7 ਬੱਚੇ ਇਕੱਠੇ, ਉਹਨਾਂ ਦੀ ਮੌਤ ਹੋਣੀ, ਔਰ ਉਹ ਵੀ ਉਦੋਂ ਜਦੋਂ ਉਹ ਸਕੂਲ ਗਏ ਹੋਣ।
ਜੀ ਬਿਲਕੁਲ।
ਕਿਉਂਕਿ ਮਾਪੇ ਤਾਂ ਉਹਨਾਂ ਨੂੰ ਤਿਆਰ ਕਰਕੇ ਪੜ੍ਹਨ ਲਈ ਭੇਜਦੇ ਨੇ ਨਾ, ਤੇ ਪਤਾ ਲੱਗੇ ਕਿ ਉੱਥੋਂ ਬੱਚਿਆਂ ਦੀਆਂ ਲਾਸ਼ਾਂ ਵਾਪਸ ਆ ਰਹੀਆਂ।
ਹਾਂਜੀ, ਕਿਸੇ ਦੇ ਚਿੱਤ ਚੇਤੇ ਵੀ ਨਹੀਂ ਹੁੰਦੀ ਇਹੋ ਜਿਹੀ ਗੱਲ।
ਬਿਲਕੁਲ।
ਤੇ ਬਾਗੇਵਾਲੀਆ ਹੋਰੀਂ ਕਹਿੰਦੇ ਨੇ ਕਿ ਜੇਕਰ ਜ਼ਿਲ੍ਹਾ ਵਿਭਾਗ ਵੱਲੋਂ ਅਸੁਰੱਖਿਅਤ ਇਮਾਰਤਾਂ ਦੀ ਮੰਗੀ ਸੂਚਨਾ ਵਿੱਚ ਇਸ ਸਕੂਲ ਦਾ ਨਾਂ ਨਹੀਂ ਪਾਇਆ ਗਿਆ ਤਾਂ ਜ਼ਿੰਮੇਵਾਰ ਲੋਕਾਂ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਇਹ ਵੀ ਸੂਚੀ 'ਚ ਨਾਂ ਵੀ ਨਹੀਂ ਪਾਇਆ ਗਿਆ। ਦੂਜਾ ਉਹ ਕਹਿੰਦੇ ਇਮਾਰਤ ਜਦੋਂ ਡਿੱਗਣ ਵਾਲੀ ਸੀ ਨਾ, ਤਾਂ ਬੱਚਿਆਂ ਨੇ ਬਾਹਰ ਆ ਕੇ ਆਪਣੇ ਅਧਿਆਪਕਾਂ ਨੂੰ ਕਿਹਾ, ਉਹ ਕਹਿੰਦੇ ਵੀ ਉਸ ਵੇਲੇ ਉਹ ਨਾਸ਼ਤਾ ਕਰ ਰਹੇ ਸੀਗੇ ਤੇ ਉਹਨਾਂ ਨੇ ਕਿਹਾ ਕਿ ਛੱਤ ਤੋਂ ਨਾ
ਜੀ, ਕੰਕਰ ਡਿੱਗ ਰਹੇ ਸੀ,
ਕੰਕਰ ਪੱਥਰ ਛੋਟੇ ਛੋਟੇ ਡਿੱਗ ਰਹੇ ਨੇ ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਜਾਓ ਅੰਦਰ।
ਜੀ।
ਉਹਨਾਂ ਨੂੰ ਝਿੜਕ ਕੇ ਫਿਰ ਕਲਾਸ ਦੇ ਵਿੱਚ ਭੇਜ ਦਿੱਤਾ ਤੇ ਕੁਝ ਦੇਰ ਬਾਅਦ ਹੀ ਸਾਰੀ ਛੱਤ ਡਿੱਗ ਗਈ ਤੇ 7 ਬੱਚਿਆਂ ਦੀ ਮੌਤ ਹੋ ਗਈ ਤੇ ਕਈ ਬੱਚੇ ਹੋਰ ਜਿਹੜੇ ਨੇ ਜ਼ਖਮੀ ਹੋ ਗਏ।
ਛੱਤ ਡਿੱਗ,
ਬਾਗੇਵਾਲੀਆ ਸਾਡੇ ਨਾਲ ਇੱਕ ਨੁਕਤਾ ਹੋਰ ਸਾਂਝਾ ਕਰਦੇ ਨੇ। ਉਹ ਕਹਿੰਦੇ ਨੇ ਕਿ ਜਦੋਂ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਨੇ, ਉਹ ਇਹਨੂੰ ਇਸ ਤਰ੍ਹਾਂ ਪ੍ਰਚਾਰਦੇ ਨੇ ਕਿ ਜਿਵੇਂ ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਅਸੁਰੱਖਿਅਤ ਨੇ।
ਜੀ ਬਿਲਕੁਲ।
ਤੇ ਇਹਦੇ ਨਾਲ ਉਹ ਕਹਿੰਦੇ ਨੇ ਕਿ ਸਿੱਖਿਆ ਦੇ ਨਿੱਜੀਕਰਨ ਨੂੰ ਉਤਸ਼ਾਹਿਤ ਕਰਨ ਵਾਲੀ ਗੱਲ ਹੈ ਇਹ ਇੱਕ ਤਰੀਕੇ।
ਹਾਂਜੀ, ਜੇ ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਚੰਗੀਆਂ ਹੋਣਗੀਆਂ, ਉੱਥੇ ਪੱਧਰ ਪੜ੍ਹਾਈ ਦਾ ਚੰਗਾ ਹੋਊਗਾ, ਤਾਂ ਕੋਈ ਕਾਰਨ ਨਹੀਂ ਕਿ ਮਾਪੇ ਆਪਣੇ ਬੱਚਿਆਂ ਨੂੰ ਮਹਿੰਗੇ ਪ੍ਰਾਈਵੇਟ ਸਕੂਲਾਂ
ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਭੇਜਣ।
ਭਾਗੀ ਵਾਂਦਰ ਬਠਿੰਡਾ ਤੋਂ ਯੋਗਰਾਜ ਹੋਰਾਂ ਨੇ ਵੀ ਲਿਖਿਆ ਹੈ ਕਿ ਰਾਜਸਥਾਨ 'ਚ ਸਕੂਲ ਦੀ ਛੱਤ ਡਿੱਗਣ ਕਾਰਨ 7 ਬੱਚਿਆਂ ਦੀ ਮੌਤ ਮਨ ਝੰਜੋੜ ਗਈ।
ਉਹਨਾਂ ਨੇ ਚਿੱਠੀ 'ਚ ਇਹ ਲਿਖਿਆ, ਕਹਿੰਦੇ ਕਿ ਸਾਡੇ ਜਿਹੜੇ ਲੀਡਰ ਨੇ ਸਿਹਤ, ਸਿੱਖਿਆ ਤੇ ਰੁਜ਼ਗਾਰ ਦੇ ਨਾਂ ਤੇ ਵੱਡੇ ਵੱਡੇ ਨਾਅਰੇ ਮਾਰਦੇ ਨੇ ਤੇ ਵੋਟਾਂ ਲੈਂਦੇ ਨੇ। ਠੀਕ ਹੈ ਜੀ, ਜਦੋਂ ਇਹ ਮੰਤਰੀ ਬਣ ਜਾਂਦੇ ਨੇ, ਵਿਧਾਇਕ ਹੁੰਦੇ ਨੇ ਜਿਹੜੇ ਚੁਣੇ ਹੋਏ, ਉਹਨਾਂ ਨੂੰ ਆਪ ਤੇ ਆਲੀਸ਼ਾਨ ਜਿਹੜੇ ਘਰ ਨੇ ਰਹਿਣ ਲਈ ਮਿਲਦੇ ਨੇ ਤੇ ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਵੀ ਅਸੁਰੱਖਿਅਤ ਨੇ ਤੇ ਉਹਦੀ ਮੁਰੰਮਤ ਵੱਲ ਵੀ ਧਿਆਨ ਨਹੀਂ ਦਿੱਤਾ ਜਾਂਦਾ।
ਹਾਂਜੀ, ਯੋਗਰਾਜ ਹੋਰੀਂ ਕਹਿੰਦੇ ਕਿ ਬੱਚੇ ਦੇਸ਼ ਦਾ ਭਵਿੱਖ ਹੁੰਦੇ ਨੇ ਤੇ ਉਹ ਸਵਾਲ ਪੁੱਛਦੇ ਨੇ ਕਿ ਦੇਸ਼ ਦੇ ਭਵਿੱਖ ਨਾਲ ਅਜਿਹਾ ਖਿਲਵਾੜ ਜਾਇਜ਼ ਹੈ? ਇਹਨਾਂ ਬੱਚਿਆਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ?
ਇਹੀ ਤਾਂ ਵੱਡਾ ਸਵਾਲ ਹੈ ਸਾਡੇ ਸਿਸਟਮ ਦੇ ਅੱਗੇ ਕਿ ਇਹਨਾਂ ਮੌਤਾਂ ਦੇ ਲਈ ਜ਼ਿੰਮੇਵਾਰ ਕੌਣ ਹੈ? ਕੀ ਜ਼ਿੰਮੇਵਾਰ ਸਾਰਾ ਤੰਤਰ ਹੈ ਜਾਂ ਉਹ ਅਧਿਆਪਕ ਜਿਨ੍ਹਾਂ ਨੇ ਬੱਚੇ ਜਦੋਂ ਦੱਸਣ ਆਏ ਫਿਰ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਿ ਛੱਤ ਡਿੱਗ ਸਕਦੀ ਹੈ ਜਾਂ ਬੱਚਿਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ।
ਅਸਲ 'ਚ ਕਿਸੇ ਇੱਕ ਦੋ ਬੰਦਿਆਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਇਸ ਲਈ ਸਮੁੱਚਾ ਤਾਣਾ ਬਾਣਾ।
ਸਮੁੱਚਾ ਤੰਤਰ ਹੀ, ਤਾਣਾ ਬਾਣਾ ਤੰਤਰ ਦਾ ਉਹੀ ਜ਼ਿੰਮੇਵਾਰ ਹੈ।
ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰ ਸਕਦੇ ਹਾਂ।
ਜੀ।
ਪਿਛਲੇ ਦਿਨੀਂ ਸੁਲਤਾਨਵਿੰਡ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਘਟਨਾ ਸਭ ਨੂੰ ਚੇਤੇ ਹੋਣੀ ਹੈ ਕਿ ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਤਹਿਤ ਮਿਲੇ ਫੰਡ ਨਾਲ ਸਕੂਲ 'ਚ ਟਾਈਲਾਂ ਤਾਂ ਲਾ ਦਿੱਤੀਆਂ ਗਈਆਂ, ਪਰ ਜਿਹੜੀ ਛੱਤ ਡਿੱਗੂ ਡਿੱਗੂ ਕਰਦੀ ਸੀ ਉਹਦੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ।
ਜੀ। ਹਾਂ, ਇਹ ਮਾਮਲਾ ਕਾਫੀ ਉੱਭਰਿਆ ਸੀ।
ਹਾਂਜੀ, ਤੇ ਇਹ ਮਾਮਲਾ ਉੱਭਰਨ ਮਗਰੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਹੋਰਾਂ ਨੇ ਸਕੂਲ ਦਾ ਦੌਰਾ ਕੀਤਾ ਤੇ ਆਪਣੇ ਐਮਪੀ ਦੇ ਕੋਟੇ ਚੋਂ 20 ਲੱਖ ਰੁਪਏ
ਸਕੂਲ ਦੀ ਮੁਰੰਮਤ ਨਹੀਂ, ਇਹ ਉਹਨਾਂ ਨੇ ਬਹੁਤ ਚੰਗਾ ਕਦਮ ਚੁੱਕਿਆ।
ਲਈ ਦੇਣ ਦਾ ਐਲਾਨ ਕੀਤਾ। ਹਾਂਜੀ, ਪਰ ਇਹ ਪ੍ਰਕਿਰਿਆ ਦੇਖੋ ਲੰਬੀ ਹੋਵੇਗੀ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਕੁੱਲ ਸਕੂਲਾਂ ਦੀ ਗੱਲ ਕਰੀਏ ਸਰਕਾਰੀ ਦੀ ਤਾਂ 1245 ਸਕੂਲ ਨੇ ਤੇ ਉਹਨਾਂ 'ਚੋਂ ਤਕਰੀਬਨ 15 ਸਕੂਲ ਅਸੁਰੱਖਿਅਤ ਐਲਾਨੇ ਜਾ ਚੁੱਕੇ ਨੇ।
ਤੁਸੀਂ ਇਹ ਸੁਲਤਾਨਵਿੰਡ ਦੇ ਸਕੂਲ ਦੀ ਗੱਲ ਦੱਸੀ ਹੈ, ਤੁਹਾਨੂੰ ਮੈਂ ਦੱਸਦੀ ਹਾਂ, ਆਪਣੇ ਖਬਰ ਵੀ ਛਪੀ ਹੈ ਇਸ ਸਕੂਲ ਬਾਰੇ।
ਜੀ
ਇਹ ਸੀ ਜੀ ਆਪਣਾ ਲੁਧਿਆਣੇ ਜ਼ਿਲ੍ਹੇ ਦੇ ਖੰਨਾ ਨੇੜਲੇ ਜਿਹੜਾ ਸਕੂਲ ਹੈ ਜੀ, ਬਾਹੋ ਮਾਜਰਾ। ਇਹ ਸਕੂਲ ਨੂੰ ਨਾ ਅਫਸਰਾਂ ਦਾ ਸਕੂਲ ਕਿਹਾ ਜਾਂਦਾ ਹੈ। ਇੱਥੋਂ ਬੱਚੇ ਜਿਹੜੇ ਪੜ੍ਹ ਕੇ ਬਹੁਤ ਸਾਰੇ ਅਫਸਰ ਅਧਿਕਾਰੀ ਬਣੇ ਨੇ।
ਜੀ।
ਇਹ ਜਿਹੜਾ ਸਕੂਲ ਹੈ ਜੀ, 1952 ਚ ਬਣੇ ਬਾਹੋ ਮਾਜਰਾ ਦੇ ਇਸ ਸਕੂਲ ਦੇ ਵਿੱਚ ਜਿਹੜੇ 6 ਕਮਰੇ ਸੀ, ਉਹਦੇ ਵਿੱਚੋਂ 4 ਕਮਰੇ ਤਾਂ ਜਿਹੜੇ ਹੈਗੇ ਨੇ ਠੀਕ ਨੇ, 2 ਕਮਰੇ ਜਿਹੜੇ ਨੇ ਅਸੁਰੱਖਿਅਤ ਐਲਾਨੇ ਹੋਏ ਨੇ।
ਜੀ।
ਤੇ ਜਿਹੜੇ ਉਹ 4 ਕਮਰੇ ਬਚਦੇ ਨੇ, ਉਹਦੇ ਚੋਂ ਵੀ ਜੀ ਇੱਕ ਜਿਹੜਾ ਕਮਰਾ ਉਹਨਾਂ ਨੇ ਦਿੱਤਾ ਹੋਇਆ ਹੈ ਡਾਕ ਵਿਭਾਗ ਨੂੰ ਤੇ ਆਂਗਣਵਾੜੀ ਦੇ ਲਈ।
ਜੀ।
ਠੀਕ ਹੈ ਜੀ, ਤੇ ਬਾਕੀ ਬਚ ਗਏ ਕਮਰੇ 3। ਠੀਕ ਹੈ ਜੀ, ਇਸ ਸਕੂਲ ਦੇ ਵਿੱਚ ਨੇ 7 ਕਲਾਸਾਂ, 7 ਕਲਾਸਾਂ ਨੇ ਤੇ ਕਮਰੇ ਹੈਗੇ ਨੇ 3। ਤੇ ਇਹ 3 ਕਮਰਿਆਂ ਦੇ ਵਿੱਚ ਜੇ 2-2 ਕਲਾਸਾਂ ਵੀ ਬਿਠਾਈਆਂ ਜਾਂਦੀਆਂ ਨੇ ਤੇ ਇੱਕ ਕਲਾਸ ਦੇ ਲਈ ਫੇਰ ਬਹਿਣ ਜੋਗੀ ਥਾਂ ਹੈ ਨਹੀਂਗੀ। ਅੱਛਾ, ਹਾਂ, ਮੈਂ ਤੁਹਾਨੂੰ ਉਹੀ ਦੱਸਣ ਲੱਗੀ ਸੀਗੀ ਕਿ ਜਿਹੜੀ ਮੁੱਖ ਅਧਿਆਪਕ ਹੈ,
ਤੇ ਜੇ ਇਹਨਾਂ ਦੇ ਪ੍ਰਿੰਸੀਪਲ ਲਈ ਵੀ ਥਾਂ ਹੈ ਨਹੀਂ। ਜੀ,
ਉਹਦਾ ਵੀ ਕੋਈ ਦਫ਼ਤਰ ਹੈ ਨਹੀਂਗਾ। ਉਹਨਾਂ ਨੇ ਵੀ ਜਿਹੜਾ ਆਪਣਾ ਦਫ਼ਤਰ ਹੈ ਜੀ ਵਰਾਂਡੇ 'ਚ ਹੀ ਲਾਇਆ ਹੋਇਆ।
ਸਰਕਾਰੀ ਸਕੂਲ ਚੰਗੇ ਹੋਣਗੇ ਤਾਂ ਮਾਪੇ ਕਦੇ ਵੀ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਨਹੀਂ ਭੇਜਣਗੇ।
ਨਹੀਂ, ਹੁਣ ਜਦੋਂ ਇਹ ਸਿੱਖਿਆ ਕ੍ਰਾਂਤੀ ਆ, ਉਹਦੇ ਵਿੱਚ ਇਹ ਗੱਲਾਂ ਵੀ ਧਿਆਨ ਦੇਣ ਵਾਲੀਆਂ ਨੇ,
ਇਸ ਲਈ ਸਾਰੇ ਸਕੂਲਾਂ ਵੱਲ ਧਿਆਨ ਦੇਣਾ ਬਣਦਾ ਤਾਂ ਕਿ ਕੋਈ ਅਜਿਹਾ ਹਾਦਸਾ ਨਾ ਹੋਵੇ।
ਕੋਈ ਹੋਰ ਹਾਦਸਾ ਨਾ ਵਾਪਰੇ ਕਿ ਅਸੀਂ ਬਾਅਦ ਵਿੱਚ ਝੂਰੀਏ ਕਿ ਅਸੀਂ ਪਹਿਲਾਂ ਇਹ ਕਦਮ ਕਿਉਂ ਨਹੀਂ ਉਠਾਏ ਮੁਰੰਮਤ ਵਾਲੇ।
ਜੀ ਬਿਲਕੁਲ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ।
ਬਿਲਕੁਲ ਜੀ, ਜਿੱਥੋਂ ਤੱਕ ਵੇਲੇ ਦੀ ਗੱਲ ਹੈ ਤੇ ਵੇਲਾ ਮੇਰੇ ਖਿਆਲ ਹੈ ਆਪਣੇ ਉਹਨਾਂ ਦਰਸ਼ਕਾਂ ਦੇ ਨਾਂ ਲੈਣ ਦਾ ਹੋ ਗਿਆ ਜਿਹੜੇ ਸਾਡੇ ਪ੍ਰੋਗਰਾਮ ਨੂੰ ਲਗਾਤਾਰ ਹੁੰਗਾਰਾ ਭਰਦੇ ਨੇ।
ਹਾਂਜੀ ਬਿਲਕੁਲ, ਸਾਂਝੇ ਕਰੀਏ ਇਹਨਾਂ ਦੇ ਨਾਂ।
ਬਿਲਕੁਲ ਜੀ, ਇਹ ਨਾਂ ਨੇ ਜੀ ਗਰਿਮਾ, ਗੁਰਨਾਮ ਸਿੰਘ, ਗੁਰਜੰਟ ਕਲਸੀ, ਡਾਕਟਰ ਸੁਦੇਸ਼ ਸ਼ਰਮਾ, ਜਸਵੰਤ ਸਿੰਘ, ਪਰਮਜੀਤ ਢੀਂਗਰਾ, ਪ੍ਰਭਾਕਰ ਸ਼ਰਮਾ, ਭੁਪਿੰਦਰ ਢਿੱਲੋਂ, ਹਰਪ੍ਰੀਤ ਸਿੰਘ ਸਾਹਨੀ, ਗੌਤਮ ਰਿਸ਼ੀ, ਹਰਗੁਣਪ੍ਰੀਤ ਸਿੰਘ, ਦੀਪ ਬੁੱਟਰ, ਜਸਵੰਤ ਰਾਣਾ, ਸੁਖਮਨ ਕੌਰ, ਦਵਿੰਦਰਪੁਰੀ, ਗੁਰਮੀਤ ਸਿੰਘ ਮਹਿਕ, ਬਲਵਿੰਦਰ ਸਿੰਘ, ਰਾਜਨ ਕੁਮਾਰ, ਸੌਰਭ ਦੁੱਗਲ, ਸੰਦੀਪ ਸਿੰਘ, ਦਵਿੰਦਰ ਸਿੰਘ, ਜਰਨੈਲ ਸਿੰਘ ਟਿਵਾਣਾ, ਜਸਪਾਲ ਢਿੱਲੋਂ, ਸੁਮਿਤ ਕੁਮਾਰ, ਰਣਜੀਤ ਸਿੱਧੂ, ਨਵੀਨ ਸ਼ਰਮਾ, ਬੋਹੜ ਬਰਾੜ, ਅਮਨ ਰੈਣਾ, ਮਨਪ੍ਰੀਤ ਕੌਰ ਸੰਧੂ, ਮੋਹਿਤ ਖੰਨਾ, ਐਨਪੀ ਸਿੰਘ। ਹਾਂਜੀ, ਮੇਰਾ ਖਿਆਲ ਹੈ ਹੁਣ ਅਸੀਂ ਅਗਲੇ ਖੱਤ ਵੱਲ ਵਧੀਏ।
ਅਗਲਾ ਖਤ ਖੰਨਾ ਤੋਂ ਬੂਟਾ ਸਿੰਘ ਚੜ੍ਹੀ ਦਾ ਹੈ।
ਜੀ।
ਉਹਨਾਂ ਨੂੰ ਡਾਕਟਰ ਦਵਿੰਦਰ ਕੌਰ ਖੁਸ਼ ਦਾ ਲੇਖ ਕਦੋਂ ਖਤਮ ਹੋਵੇਗਾ ਅਮੀਰੀ ਤੇ ਗਰੀਬੀ ਦਾ ਫਾਸਲਾ ਅੱਖਾਂ ਖੋਲ੍ਹਣ ਵਾਲਾ ਜਾਪਿਆ।
ਜੀ। ਜੀ।
ਡਾਕਟਰ ਖੁਸ਼ ਨੇ ਆਪਣੇ ਲੇਖ 'ਚ ਦੱਸਿਆ ਹੈ ਕਿ ਅਮੀਰ ਅਤੇ ਗਰੀਬ 'ਚ ਫਾਸਲਾ ਬਹੁਤ ਵੱਧ ਰਿਹਾ ਹੈ ਤੇ ਸਰਕਾਰ ਅੰਕੜਿਆਂ ਰਾਹੀਂ ਆਪਣੀ ਪਿੱਠ ਥਾਪੜ ਰਹੀ ਹੈ।
ਅਸਲ 'ਚ ਸਰਕਾਰ ਜਿਨ੍ਹਾਂ ਅੰਕੜਿਆਂ ਨੂੰ ਲੈ ਕੇ ਆਪਣੀ ਪਿੱਠ ਥਾਪੜ ਰਹੀ ਹੈ ਨਾ, ਉਹ ਵਿਸ਼ਵ ਬੈਂਕ ਦੀ ਰਿਪੋਰਟ ਹੈ। ਉਹਦੇ 'ਚ ਕਿਹਾ ਗਿਆ ਜੀ ਕਿ ਭਾਰਤ ਦੇ ਵਿੱਚ 2013 ਤੋਂ ਲੈ ਕੇ 23 ਤੱਕ ਕੋਈ 27 ਕਰੋੜ ਲੋਕ ਜਿਹੜੇ ਨੇ ਗਰੀਬੀ ਰੇਖਾ ਤੋਂ ਬਾਹਰ ਆ ਗਏ ਨੇ।
ਜੀ।
ਰਿਪੋਰਟ 'ਚ ਕਿਹਾ ਗਿਆ ਹੈ ਕਿ ਹੁਣ ਸਿਰਫ 7.5 ਕਰੋੜ ਲੋਕ ਹੀ ਅੱਤ ਦੀ ਗਰੀਬੀ ਦੇ ਵਿੱਚ ਜਿਉ ਰਹੇ ਨੇ। ਲੇਖਕਾਂ ਨੇ ਲੇਖ 'ਚ ਹੈਰਾਨੀ ਇਸ ਗੱਲ ਤੇ ਪ੍ਰਗਟਾਈ ਹੈ ਕਿ 27 ਕਰੋੜ ਲਈ ਤਾਂ ਸਰਕਾਰ ਆਪਣੀ ਪਿੱਠ ਥਾਪੜ ਰਹੀ ਹੈ, ਪਰ 7.5 ਕਰੋੜ ਦੀ ਆਬਾਦੀ ਜਿਹੜੀ ਹੈ ਹਾਲੇ ਵੀ ਅੱਤ ਦੀ ਗਰੀਬੀ ਢੋ ਰਹੀ ਹੈ।
ਤੇ ਇਹ ਅੱਤ ਦੀ ਗਰੀਬੀ ਦਾ ਤੁਸੀਂ ਮਾਪਦੰਡ ਵੀ ਦੇਖ ਲਓ ਕਿ ਜਿਹੜੇ ਲੋਕ 62 ਰੁਪਏ ਨਹੀਂ ਖਰਚ ਸਕਦੇ।
ਹਾਂ, 62 ਰੁਪਏ ਤੋਂ ਜਿਹੜੇ ਘੱਟ ਖਰਚ ਕਰਨ ਵਾਲੇ ਲੋਕ ਨੇ ਇੱਕ ਦਿਨ ਦੇ ਵਿੱਚ, ਉਹ ਜਿਹੜੇ ਨੇ ਅੱਤ ਦੀ ਗਰੀਬੀ ਰੇਖਾ ਦੇ ਵਿੱਚ ਆਉਂਦੇ ਨੇ। ਅੱਛਾ, ਦੂਜਾ ਉਹਨਾਂ ਨੇ ਦੱਸਿਆ ਜੀ ਕਿ ਭਾਰਤ ਦੇ ਵਿੱਚ 82% ਆਬਾਦੀ ਜਿਹੜੀ ਹੈ ਜੋ 171 ਰੁਪਏ ਤੋਂ ਘੱਟ ਖਰਚ ਸਕਦੀ ਹੈ।
ਮਤਲਬ ਜਿਹਦੀ ਸਮਰੱਥਾ ਇਹ ਨਹੀਂ ਕਿ ਉਹ ਰੋਜ਼ ਦੇ 171 ਰੁਪਏ ਵੀ ਖਰਚ ਕਰ ਸਕੇ।
ਬਿਲਕੁਲ। ਤੇ ਬਾਕੀ ਜਿਹੜੀ ਹੈ 88% ਆਬਾਦੀ ਅਜਿਹੀ ਹੈ ਜਿਹੜੀ ਸਿਰਫ 200 ਤੋਂ ਘੱਟ ਰੁਪਏ ਖਰਚ ਸਕਦੀ ਹੈ।
ਹਾਂਜੀ, ਤੁਸੀਂ ਦੇਖੋ ਵੀ ਜਿਹੜੀ ਇਹ 88% ਆਬਾਦੀ ਹੈ, ਇਹਦਾ ਮਹੀਨੇ ਦਾ ਕਿੰਨਾ ਹੋ ਗਿਆ? 200 ਨੂੰ ਜੇ ਆਪਾਂ 30 ਨਾਲ ਗੁਣਾ ਕਰੀਏ, 6000 ਹੋਇਆ।
6000 ਹੋ ਗਿਆ ਜੀ। ਰੋਜ਼ਾਨਾ 200 ਰੁਪਏ ਖਰਚ ਕਰਨ ਦੀ ਗੱਲ ਆਉਂਦੀ।
ਜੀ ਬਿਲਕੁਲ। ਤੇ ਇਹ ਜਿਹੜੇ ਅੰਕੜੇ ਨੇ, ਇਹ ਸਰਕਾਰ ਦੇ ਕੰਮਾਂ ਤੇ ਸਵਾਲੀਆ ਨਿਸ਼ਾਨ ਨੇ।
ਸਰਕਾਰ 27 ਕਰੋੜ ਲੋਕਾਂ ਨੂੰ ਗਰੀਬੀ ਰੇਖਾ ਚੋਂ ਕੱਢਣ ਦਾ ਤਾਂ ਸਿਹਰਾ ਆਪਣੇ ਸਿਰ ਬੰਨ੍ਹਦੀ ਹੈ, ਜਿਹੜੇ 7.5 ਕਰੋੜ ਰਹਿ ਗਏ, ਹੈ ਨਾ,
ਉਹ ਵੀ ਕੋਈ ਥੋੜੀ ਗਿਣਤੀ ਨਹੀਂ ਨਾ।
ਉਹ ਥੋੜੀ ਗਿਣਤੀ ਨਹੀਂ।
ਤੇ ਕੁਛ ਤਾਂ ਜਿਹੜੇ ਬਹੁਤ ਛੋਟੇ-ਛੋਟੇ ਮੁਲਕ ਨੇ, ਉਹਨਾਂ ਦੀ ਆਬਾਦੀ ਵੀ ਇੰਨੀ ਨਹੀਂ ਹੁੰਦੀ।
ਕੁਛ ਦੀ ਤਾਂ 10 ਲੱਖ ਦੇ ਕਰੀਬ ਹੈ ਮਸਾਂ ਮਸਾਂ ਆਬਾਦੀ।
ਜੀ ਬਿਲਕੁਲ।
ਸਾਡੇ ਤਾਂ 7.5 ਕਰੋੜ ਲੋਕ ਜਿਹੜੇ ਨੇ ਉਹ ਗਰੀਬੀ ਰੇਖਾ ਤੋਂ ਹੇਠਾਂ ਨੇ।
ਕਰੋੜ ਲੋਕ। ਤੇ ਨਾ ਹੀ ਇਹ ਦੱਸਿਆ ਜਾਂਦਾ ਕਿ ਕਾਰਪੋਰੇਟਾਂ ਦਾ ਮੁਨਾਫਾ ਕਿੰਨਾ ਵਧਿਆ।
ਨਹੀਂ, ਕਾਰਪੋਰੇਟਾਂ ਦਾ ਮੈਂ ਤੁਹਾਨੂੰ ਦੱਸਦੀ ਹਾਂ ਜੀ, ਕਹਿੰਦੇ 2024 ਦੇ ਵਿੱਚ ਕਾਰਪੋਰੇਟ ਮੁਨਾਫੇ ਨੇ ਪਿਛਲੇ 15 ਸਾਲਾਂ ਦੇ ਰਿਕਾਰਡ ਤੋੜੇ ਨੇ, ਔਰ ਇਹ ਮੁਨਾਫਾ ਪਤਾ ਕਿੰਨਾ? 14 ਲੱਖ ਕਰੋੜ ਤੋਂ ਵੱਧ ਹੈ।
ਜੀ, ਇਹਦੇ 'ਚ ਕਿੰਨੀਆਂ ਕੁ ਜ਼ੀਰੋਆਂ ਹੋਣਗੀਆਂ?
ਨਹੀਂ ਬਈ, ਇਹ ਜ਼ੀਰੋਆਂ ਤਾਂ ਨਹੀਂ ਮੈਨੂੰ ਆਉਂਦੀਆਂ, ਦਰਸ਼ਕ ਆਪੇ ਸਮਝ ਲੈਣਗੇ 14 ਲੱਖ ਕਰੋੜ ਕਿੰਨੇ ਹੁੰਦੇ ਨੇ।
ਪਰ ਚਲੋ ਆਪਣੇ ਦਰਸ਼ਕ ਸਿਆਣੇ ਨੇ ਆਪੇ। ਜੀ।
ਤੇ ਦੂਜਾ ਇੱਕ ਹੋਰ ਵੀ ਹੈ ਜੀ, 2024 ਦੇ ਵਿੱਚ ਜਿਹੜਾ ਸਰਮਾਏਦਾਰਾਂ ਦਾ ਇਹਨਾਂ ਨੇ ਕਰਜ਼ਾ ਮੁਆਫ ਕੀਤਾ ਨਾ, ਇੱਕ ਤਾਂ ਇਹਨਾਂ ਦਾ ਮੁਨਾਫਾ ਤੁਸੀਂ ਦੇਖ ਲਓ 14 ਲੱਖ ਕਰੋੜ, ਜਿਹੜਾ ਸਰਕਾਰ ਨੇ ਸਰਮਾਏਦਾਰਾਂ ਦਾ ਮਾਫ ਕੀਤਾ ਉਹ ਹੈ ਜੀ 1.7 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ ਇਹਨਾਂ ਦਾ ਮਾਫ ਹੋਇਆ ਸਰਮਾਏਦਾਰਾਂ ਦਾ।
ਹਾਂਜੀ, ਤੇ ਪਿੱਛੇ ਜੇ ਕਾਰਪੋਰੇਟ ਟੈਕਸ ਵੀ ਘਟਾਏ ਸੀ ਇਹਨਾਂ ਨੇ।
ਹਾਂ, ਉਹ ਟੈਕਸ ਘਟਾਏ ਸੀ ਜੀ 30% ਤੋਂ ਘਟਾ ਕੇ 22% ਕੀਤੇ।
ਹਾਂਜੀ, ਮਤਲਬ ਕਿ ਜਿਹੜਾ
ਜੇ ਕਿਸਾਨਾਂ ਦਾ ਕਰਜ਼ਾ ਥੋੜਾ ਜਿਹਾ ਮਾਫ ਕਰਨਾ ਪੈ ਜੇ ਤੇ ਉਹ ਕਿੰਨੀਆਂ ਗਿਣਤੀਆਂ ਮਿਣਤੀਆਂ ਕਿ ਜੀ ਸਰਕਾਰ ਨੂੰ ਵਾਰਾ ਨਹੀਂ ਖਾਂਦਾ। ਜੇ ਕੋਈ ਡਿਫਾਲਟਰ ਹੋ ਜੇ ਕਿਸਾਨ ਤੇ ਉੱਥੇ ਜਾ ਕੇ ਜੀ ਕੁਰਕੀ ਹੋਊਗੀ ਇਹਦੀ,
ਹਾਂਜੀ, ਥੋੜੇ ਜਿਹੇ ਪੈਸਿਆਂ ਪਿੱਛੇ ਮਤਲਬ ਵੀ ਜਿਹੜੇ ਬੈਂਕਾਂ ਵਾਲੇ ਘਰੇ ਗੇੜੇ ਮਾਰਦੇ ਨੇ ਉਹਨਾਂ ਦੇ।
ਘਰੇ ਗੇੜੇ ਮਾਰਦੇ ਨੇ, ਉਹਨਾਂ ਨੂੰ ਜ਼ਲੀਲ ਕਰਦੇ ਨੇ।
ਬਿਲਕੁਲ। ਤੇ ਪਰ ਇਹ ਹੈ ਕਿ ਇਹ ਕੋਈ ਨਹੀਂ ਦੱਸਦਾ ਕਿ ਕਾਰਪੋਰੇਟ ਕਿੰਨਾ ਮੁਨਾਫਾ ਕਮਾ ਰਹੇ ਨੇ ਤੇ ਗਰੀਬ ਕਿੰਨਾ ਹੋਰ ਗਰੀਬ ਹੁੰਦਾ ਜਾ ਰਿਹਾ।
ਗੱਲ ਇਹ ਦੌਲਤ ਦੀ ਅਸਾਵੀਂ ਵੰਡ ਦੀ ਹੈ।
ਤੇ ਦਵਿੰਦਰ ਕੌਰ ਖੁਸ਼ ਹੋਰਾਂ ਨੇ ਆਪਣੇ ਲੇਖ 'ਚ ਬਿਲਕੁਲ ਸਹੀ ਜਿਹੜੀ ਨਬਜ਼ ਫੜੀ ਹੈ ਕਿ ਪਾੜਾ ਜਿਹੜਾ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ।
ਹਾਂ, ਉਹ ਕਹਿੰਦੇ ਕਿ ਅਮੀਰਾਂ ਦੀਆਂ ਜਿਹੜੇ ਹੈਗੀਆਂ ਨੇ ਆਮਦਨ ਉਹ ਤਾਂ ਛੜੱਪੇ ਮਾਰ ਕੇ ਵੱਧ ਰਹੀ ਹੈ ਤੇ ਗਰੀਬ ਜਿਹੜੇ ਵਿਚਾਰੇ ਉਹ ਰੋਟੀ ਵੀ ਨਹੀਂ ਮਿਲਦੀ।
ਉਹਨਾਂ ਨੂੰ ਦੋ ਡੰਗ ਦੀ ਰੋਟੀ ਵੀ ਨਹੀਂ।
ਅਸਲ 'ਚ ਦੌਲਤ ਦੀ ਅਸਾਵੀਂ ਵੰਡ ਹੀ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਜਨਮ ਦਿੰਦੀ ਹੈ।
ਜੀ ਬਿਲਕੁਲ, ਬਹੁਤ ਸਾਰੇ ਅਪਰਾਧਾਂ ਦੀ ਵੀ ਜੜ ਬਣਦੀ।
ਅਪਰਾਧ, ਬਿਲਕੁਲ ਬਿਲਕੁਲ। ਤੇ ਜ਼ਿੰਦਗੀ ਦੀ ਇੱਕ ਹਕੀਕਤ ਹੋਰ ਵੀ ਹੈ, ਬੁਢਾਪਾ, ਬੁਢਾਪੇ ਬਾਰੇ ਗੱਲ ਕਰਦੇ ਹਾਂ, ਮੇਰੇ ਖਿਆਲ ਇੱਕ ਚਿੱਠੀ ਆਪਾਂ ਨੂੰ ਲਿਖੀ ਹੈ, ਕੀ ਨਾਂ ਹੈ ਉਹਨਾਂ ਦਾ ਜੀ?
ਮਾਨਸਾ ਤੋਂ ਗੁਰਜੰਟ ਸਿੰਘ ਹੋਰਾਂ ਨੇ ਲਿਖੀ ਹੈ ਜੀ ਇਹ ਚਿੱਠੀ।
ਜੀ।
ਤੇ ਉਹਨਾਂ ਨੂੰ ਕਰਨੈਲ ਸਿੰਘ ਸੋਮਲ ਹੋਰਾਂ ਦਾ ਲੇਖ ਹੱਡੀਂ ਹੰਢਾਇਆ ਬੁਢਾਪਾ ਬਹੁਤ ਚੰਗਾ ਲੱਗਿਆ।
ਜੀ।
ਉਹ ਕਹਿੰਦੇ ਨੇ ਕਿ ਸੋਮਲ ਹੋਰਾਂ ਨੇ ਆਪਣੇ ਨਿੱਜੀ ਜੀਵਨ ਦੀ ਬੜੀ ਵਧੀਆ ਮਿਸਾਲ ਦਿੱਤੀ ਹੈ ਕਿ ਬੁਢਾਪਾ ਕਿਵੇਂ ਬਿਤਾਉਣਾ ਚਾਹੀਦਾ।
ਬੁਢਾਪਾ ਬਿਤਾਉਣਾ ਹੀ ਨਹੀਂ, ਕਿਵੇਂ ਚੰਗੇ ਢੰਗ ਨਾਲ ਬਿਤਾਉਣਾ ਚਾਹੀਦਾ, ਇਹ ਦੱਸਿਆ ਉਹਨਾਂ ਨੇ ਇਸ ਲੇਖ ਦੇ ਵਿੱਚ।
ਜੀ।
ਸੋਮਲ ਹੋਰੀਂ ਕਹਿੰਦੇ ਨੇ ਜੀ, ਬੁਢਾਪੇ ਦੀ ਅਵਸਥਾ ਕਪਾਹੀ ਬੱਦਲਾਂ ਦੀ ਉਮਰ ਜਿਹੀ ਹੁੰਦੀ ਹੈ।
ਉਹ ਕਿਸ ਤਰ੍ਹਾਂ?
ਭਾਵ ਬਰਸ ਚੁੱਕੇ ਤੇ ਫਿਰ ਅੰਬਰ ਤੇ ਆਪਣੀ ਜੀ ਆਈ ਵਿਚਰਦੇ ਬੱਦਲਾਂ ਦੀ ਮੌਜ ਵਾਲੀ ਉਮਰ। ਕਿੰਨਾ ਖੂਬਸੂਰਤੀ ਨਾਲ ਉਹਨਾਂ ਨੇ ਬੁਢਾਪੇ ਦੀ ਉਮਰ ਨੂੰ ਪਰਿਭਾਸ਼ਿਤ ਕੀਤਾ, ਬਿਆਨ ਕੀਤਾ।
ਬਿਆਨ ਹਾਂਜੀ, ਅਸਲ 'ਚ ਆਪਣੇ ਸਮਾਜ ਦੇ ਵਿੱਚ ਨਾ ਬੁਢਾਪੇ ਨੂੰ ਇਹ ਸਮਝਿਆ ਜਾਂਦਾ ਹੈ ਕਿ ਹਾਏ ਹਾਏ ਹੁੰਦੀ ਹੈ ਜ਼ਿਆਦਾਤਰ।
ਆਹੋ, ਬੁਢਾਪੇ ਬਾਰੇ ਉਹਨਾਂ ਨੇ ਪਤਾ ਕੀ ਲਿਖਿਆ ਸੋਮਲ ਹੋਰਾਂ ਨੇ? ਉਹਨਾਂ ਨੇ ਲਿਖਿਆ ਜੀ, ਬੁਢਾਪੇ ਬਾਰੇ ਸਾਡੀ ਆਮ ਧਾਰਨਾ ਸੋਗੀ ਭਾਵਾਂ ਵਾਲੀ ਹੈ, ਨਿਰਬਲਤਾ, ਪਰਾਧੀਨ ਹੋਣਾ, ਰੋਗਾਂ ਦੀ ਪੰਡ ਹੋਣਾ, ਨਿਰਾਸ਼ਾ, ਉਦਾਸੀ, ਲੇਰਾਂ ਅਤੇ ਹਾਏ ਹਾਏ ਵਾਲੀ ਹੈ। ਇਹ ਕੌੜੀ ਹਕੀਕਤ ਹੈ ਕਿ ਸਾਡੇ ਅਜੋਕੇ ਸਮਾਜ ਵਿੱਚ ਬਿਰਧ ਅਵਸਥਾ ਸਮੁੱਚੇ ਤੌਰ ਤੇ ਸੰਤੋਖਜਨਕ ਅਤੇ ਉਤਸ਼ਾਹਜਨਕ ਨਹੀਂ।
ਜੀ ਬਿਲਕੁਲ, ਇਸ ਦੇ ਕਈ ਕਾਰਨ ਹੁੰਦੇ ਨੇ ਨਾ, ਜਿਵੇਂ ਉਹੀ ਇਹਨਾਂ ਨੇ ਦੱਸਿਆ ਹੀ ਹੈ ਕਿ ਰੋਗ ਘੇਰ ਲੈਂਦੇ ਨੇ ਵੱਡੀ ਉਮਰ 'ਚ ਬੰਦੇ ਨੂੰ, ਭਾਵੇਂ ਕੋਈ ਵੱਡਾ ਰੋਗ ਨਾ ਵੀ ਹੋਵੇ ਤਾਂ ਵੀ ਥੋੜ੍ਹੀਆਂ ਬਹੁਤੀਆਂ ਦਿੱਕਤਾਂ ਹਰੇਕ ਨੂੰ ਤਕਰੀਬਨ।
ਦਿੱਕਤਾਂ ਤਾਂ ਹੁੰਦੀਆਂ, ਕਈ ਵਾਰ ਉਸ ਉਮਰ ਦੇ ਵਿੱਚ ਜਾ ਕੇ ਤੁਸੀਂ ਦਿਲ ਝੱਟ ਛੱਡ ਦਿੰਦੇ ਹੋ।
ਜੀ।
ਉਹ ਵੀ ਵੱਡਾ ਕਾਰਨ ਹੁੰਦਾ ਹੈ। ਉਦਾਸੀ ਵਾਲੀ ਗੱਲ ਹੈ ਨਾ, ਜਦ ਤੁਸੀਂ ਉਦਾਸ ਹੋ ਤੁਹਾਨੂੰ ਥੋੜ੍ਹੀ ਜਿਹੀ ਬਿਮਾਰੀ ਵੀ ਐਂ ਲੱਗਦਾ ਕਿ ਹਾਏ ਬਸ ਹੁਣ ਤੇ ਅਗਲੇ ਘਰ ਜਾਣ ਵਾਲੀ ਉਮਰ ਆ ਗਈ।
ਹਾਂਜੀ, ਤੇ ਦੂਸਰੀ ਗੱਲ ਇਹ ਵੀ ਹੈ ਕਿ ਜਿਵੇਂ ਰਿਵਾਜ ਹੈ ਕਿ ਬੱਚੇ ਜ਼ਿਆਦਾਤਰ ਜਾਂ ਤਾਂ ਪ੍ਰਵਾਸੀ ਨੇ ਜਾਂ ਦੂਜੇ ਸ਼ਹਿਰਾਂ 'ਚ ਨੌਕਰੀਆਂ ਕਰਦੇ ਨੇ,
ਤੇ ਹਾਂ, ਕਈ ਬਜ਼ੁਰਗ ਜੋੜੇ ਇਕੱਲੇ ਰਹਿੰਦੇ ਨੇ।
ਹਾਂਜੀ, ਤੇ ਇਹ ਇਕੱਲ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਮਾਪਿਆਂ ਨੂੰ ਇਸ ਉਮਰੇ ਉਦਾਸੀ ਘੇਰ ਲੈਂਦੀ ਹੈ।
ਉਦਾਸੀ ਘੇਰ ਲੈਂਦੀ ਹੈ, ਫਿਕਰ ਘੇਰ ਲੈਂਦਾ ਕਿ ਸਾਨੂੰ ਕੌਣ ਸੰਭਾਲੇਗਾ।
ਜੀ।
ਹੈ ਨਾ? ਪਰ ਉੱਦਾਂ ਵੇਖਣ ਦਾ ਤੁਹਾਡਾ ਨਜ਼ਰੀਆ ਹੈ। ਜੇ ਤੁਸੀਂ ਸੋਚੋ ਕਿ ਉਸ ਵੇਲੇ ਤੱਕ ਤੁਸੀਂ ਆਪਣੀਆਂ ਮੋਟੀਆਂ-ਮੋਟੀਆਂ ਜ਼ਿੰਮੇਵਾਰੀਆਂ ਪੂਰੀਆਂ ਕਰ ਚੁੱਕੇ ਹੁੰਦੇ ਹੋ, ਹੈ ਨਾ? ਤੇ ਉਸ ਵੇਲੇ ਤੁਸੀਂ ਹੈ ਕਿ ਜਿਹੜੇ ਤੁਹਾਡੇ ਸ਼ੌਕ ਰਹਿ ਗਏ ਨੇ ਉਹ ਤੁਸੀਂ ਪੂਰੇ ਕਰੋ। ਬੀਤੇ ਦਿਨੀਂ ਮੈਂ ਇੱਕ ਬਜ਼ੁਰਗ ਦਾ ਪੋਡਕਾਸਟ ਦੇਖ ਰਹੀ ਸੀ। ਉਹ ਔਰਤ 80 ਸਾਲਾਂ ਦੀ ਸੀ ਤੇ ਉਹਨਾਂ ਦਾ ਕਹਿਣਾ ਸੀ, ਕਹਿੰਦੇ ਕਿ ਮੈਂ ਮਤਲਬ ਕਾਫੀ ਤੰਦਰੁਸਤ ਸੀਗੇ ਉਹ, ਛੋਲੇ ਸਰੀਰ ਦੇ ਸੀਗੇ ਬਜ਼ੁਰਗ ਤੇ ਕਾਫੀ ਤੰਦਰੁਸਤ, ਤੇ ਉਹ ਕਹਿੰਦੇ ਕਿ ਵੀ ਮੈਂ ਖੁਦ ਫੈਸਲਾ ਕੀਤਾ ਕਿ ਬਈ ਮੈਂ ਆਪਣੇ ਬੱਚਿਆਂ ਨੂੰ ਜੋ ਜੋ ਜ਼ਮੀਨ ਜਾਇਦਾਦ ਜੋ ਵੀ ਸੀ ਉਹ ਵੰਡ ਕੇ ਦੇਤੀ, ਤੇ ਕਹਿੰਦੇ ਮੈਨੂੰ ਪੈਨਸ਼ਨ ਆਉਂਦੀ ਹੈ ਤੇ ਮੈਂ ਇਕੱਲੇ ਰਹਿਣ ਦਾ ਫੈਸਲਾ ਕੀਤਾ, ਕਹਿੰਦੇ ਇਸ ਉਮਰੇ। ਤੇ ਕਹਿੰਦੇ ਮੈਂ ਆਪਣੀ ਮਰਜ਼ੀ ਨਾਲ ਉੱਠਦੀ ਹਾਂ, ਮਰਜ਼ੀ ਨਾਲ ਖਾਂਦੀ ਪੀਂਦੀ ਹਾਂ, ਜੋ ਮੇਰੇ ਸ਼ੌਕ ਰਹਿ ਗਏ ਸੀ ਕਹਿੰਦੇ ਉਹ ਮੈਂ ਹੁਣ ਪੂਰੇ ਕਰ ਰਹੀ ਹਾਂ। ਕਹਿੰਦੇ ਮੈਨੂੰ ਨਾ ਨੱਚਣ ਦਾ ਸ਼ੌਕ ਸੀ, ਤੇ ਮੈਂ ਉਹ ਕਹਿੰਦੇ ਹੁਣ ਇਸ ਵੇਲੇ ਉਹ ਨ੍ਰਿਤ ਸਿੱਖ ਰਹੀ ਹਾਂ। ਮੈਨੂੰ ਬੜੀ ਚੰਗੀ ਲੱਗੀ ਗੱਲ ਸੁਣ ਕੇ।
ਕਿੱਡਾ ਹਾਂ ਮੁਖੀ ਰਵੱਈਆ ਜ਼ਿੰਦਗੀ ਪ੍ਰਤੀ।
ਹਾਂ, ਉਹ ਕਹਿੰਦੇ ਵੀ ਮੈਂ ਸਾਰੇ ਉਹ ਸ਼ੌਕ ਪੂਰੇ ਕਰਨੇ ਨੇ ਜਿਹੜੇ ਮੈਂ ਜਵਾਨੀ ਵੇਲੇ ਨਹੀਂ ਪੂਰੇ ਕਰ ਸਕੀ।
ਜੀ ਬਿਲਕੁਲ, ਤੇ ਇਹ ਵੀ ਹੈ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਹੈ ਨਾ? ਤੁਸੀਂ ਹਰ ਉਮਰ 'ਚ ਕੁਝ ਵੀ ਸਿੱਖ ਸਕਦੇ ਹੋ।
ਦੂਜਾ ਮੈਨੂੰ ਇਹ ਚੰਗਾ ਲੱਗਿਆ ਵੀ ਉਹ ਕਹਿੰਦੇ ਮੈਨੂੰ ਇਹ ਕੋਈ ਫਿਕਰ ਨਹੀਂ ਵੀ ਜੇ ਮੈਂ ਮਰਨਾ ਤੇ ਮੇਰੇ ਭਾਵੇਂ ਕਹਿੰਦੇ ਬੱਚੇ ਨਾਲ ਦੀ ਕਮਰੇ 'ਚ ਵੀ ਪਏ ਹੋ ਸਕਦੇ ਨੇ ਤੇ ਮੈਨੂੰ ਕੁਝ ਹੋ ਜਾਵੇ। ਕਹਿੰਦੇ ਇਹਦੇ ਲਈ ਮੈਂ ਆਪਣੇ ਮਨ ਦਾ ਸਕੂਨ ਨਹੀਂ ਹੁਣ ਖਰਾਬ ਕਰਨਾ, ਮੇਰੀ ਜ਼ਿੰਦਗੀ ਦੇ ਜਿਹੜੇ ਆਖਰੀ ਵਰ੍ਹੇ ਨੇ, ਕਹਿੰਦੇ ਵੀ ਮੈਂ ਆਪਣੀ ਮਨ ਦੀ ਮੌਜ ਨਾਲ ਜਿਉਣਾ ਚਾਹੁੰਦੀ ਹਾਂ, ਮਤਲਬ ਉਹਦਾ ਆਨੰਦ ਮਾਣਨਾ।
ਹਾਂਜੀ, ਤੇ ਸੋਮਲ ਹੋਰਾਂ ਨੇ ਵੀ ਆਪਣੇ ਲੇਖ 'ਚ ਕੁਝ ਇਸੇ ਤਰ੍ਹਾਂ ਦੀ ਭਾਵਨਾ ਪ੍ਰਗਟਾਈ ਹੈ।
ਉਹਨਾਂ ਨੇ ਇਹੀ ਕਿਹਾ ਨਾ, ਕਹਿੰਦੇ ਵੀ ਜਦੋਂ ਮੈਨੂੰ ਕੋਈ ਪੁੱਛਦਾ ਹੈ ਕਿ ਵੀ ਫੇਰ ਕੀ ਹਾਲ ਚਾਲ ਹੈ ਜਾਂ ਕਿਵੇਂ ਹੋ, ਤੇ ਫਿਰ ਉਹ ਜਵਾਬ ਦਿੰਦੇ ਨੇ ਕਿ ਹਾਂ, ਮੈਂ ਆਪਣਾ ਬੁਢਾਪਾ ਮਾਣ ਰਿਹਾ।
ਜੀ ਬਿਲਕੁਲ, ਤੇ ਮਾਣਨਾ ਵੀ ਚਾਹੀਦਾ।
ਮੇਰਾ ਖਿਆਲ ਹੈ ਕਿ ਜਿਹੜੀ ਇਸ ਉਮਰ ਵਾਲੇ ਸਾਡੇ ਸਾਰੇ ਦਰਸ਼ਕ ਨੇ, ਇਸ ਲੇਖ ਤੋਂ ਉਹਨਾਂ ਨੂੰ ਇਹ ਗੱਲ ਸਿੱਖਣੀ ਚਾਹੀਦੀ ਹੈ ਕਿ
ਜੀ ਬਿਲਕੁਲ, ਬੁਢਾਪਾ ਕੋਈ ਬੋਝ ਨਹੀਂ ਹੈ।
ਬੋਝ ਨਹੀਂ ਹੈ ਤੇ ਮਾਣਨਾ ਚਾਹੀਦਾ।
ਜੀ, ਹਰ ਉਮਰ ਦੇ ਆਪਣੇ ਰੰਗ ਨੇ।
ਜਿਵੇਂ ਬਚਪਨ, ਜਵਾਨੀ, ਅਧਖੜ ਉਮਰ, ਬੁਢਾਪਾ ਹੈ ਨਾ, ਇਹ ਜ਼ਿੰਦਗੀ ਦੇ ਵੱਖ-ਵੱਖ ਰੰਗ ਨੇ। ਠੀਕ ਉਵੇਂ ਹੀ ਜਿਵੇਂ ਸਾਡਾ ਪ੍ਰੋਗਰਾਮ ਸ਼ੁਰੂ ਹੋਇਆ, ਹੁਣ ਸਮਾਪਤੀ ਤੇ ਆ ਗਿਆ।
ਜੀ ਬਿਲਕੁਲ, ਤੇ ਸਮਾਪਤੀ ਤੋਂ ਪਹਿਲਾਂ
ਤੁਸੀਂ ਜਿਹੜੀ ਬੇਨਤੀ ਹਮੇਸ਼ਾ ਕਰਦੇ ਹੋ ਉਹੀ ਕਰੋ।
ਜੀ ਬਿਲਕੁਲ। ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ। ਦਰਸ਼ਕੋ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੇ ਨਵੇਂ ਖਤਾਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।